ਪਹੁੰਚਿਆ, ਨਰੇਗਾ ਵੀਰਾਂ ਕੋਲੇ ਆਇਆ। ਇਹ ਜਿਹੜੇ ਨਰੇਗਾ ਵੀਰਾਂ ਦੇ ਦਰਦ ਨੇ, ਕੋਈ ਸਰਕਾਰ ਨਹੀਂ ਸਮਝਦੀ। ਇਹ ਨਰੇਗਾ ਵੀਰ ਨੇ ਜਿਹੜੇ ਸਰਕਾਰ ਤੋਂ ਬਹੁਤ ਜ਼ਿਆਦਾ ਦੁਖੀ ਨੇ। ਦੁਖੀ ਕਿਵੇਂ ਨੇ, ਇਹਨਾਂ ਦੀ ਹਕੀਕਤ ਤੁਹਾਨੂੰ ਮੈਂ ਸਾਹਮਣੇ ਪੇਸ਼ ਕਰਨਾ ਚਾਹੁੰਦਾ। ਇਹ ਨਰੇਗਾ ਵੀਰ ਆਪਣੇ ਪਿੰਡੋਂ ਆਉਂਦੇ ਆ, ਕਮ ਸੇ ਕਮ 4 ਕਿਲੋਮੀਟਰ ਪਿੰਡ ਆ ਇਹਨਾਂ ਦਾ ਇੱਥੋਂ। 4 ਕਿਲੋਮੀਟਰ ਪਿੰਡ ਤੋਂ ਆ ਕੇ ਇੱਥੇ ਇਹ ਕੰਮ ਕਰ ਰਹੇ ਨੇ। ਇਹ ਕਹਿੰਦੇ ਬਈ ਇਹ ਸਾਨੂੰ ਇੱਥੇ 8 ਵਜੇ ਪਹੁੰਚਣਾ ਪੈਂਦਾ। ਤੁਸੀਂ ਆਪ ਹੀ ਦੱਸੋ, 4 ਕਿਲੋਮੀਟਰ ਦੂਰ ਤੋਂ ਚੱਲ ਕੇ ਕਿੰਨੇ ਵਜੇ ਚੱਲੇ ਹੋਣਗੇ? ਇਹ 6:30, 7 ਵਜੇ ਘਰੋਂ ਚੱਲੇ ਹੋਣਗੇ। ਇਹਨਾਂ ਨੇ ਆਪਣੇ ਬੱਚਿਆਂ ਦਾ ਵੀ ਦੇਖਣਾ ਹੁੰਦਾ। ਇਹਨਾਂ ਨੇ ਘਰ ਦਾ ਸਾਰਾ ਕੰਮਕਾਰ ਕਰਕੇ 7 ਵਜੇ, 6:30 ਵਜੇ ਚੱਲਦੇ ਨੇ, ਫਿਰ ਇਹ ਇੱਥੇ ਪਹੁੰਚਦੇ ਨੇ। ਕੀ ਜਿਹੜੇ ਇਹਨਾਂ ਦੇ ਮਾਲਕ ਨੇ, ਕੀ ਉਹਨਾਂ ਨੂੰ ਉਹਨਾਂ ਦੇ ਪਿੰਡਾਂ ਦੇ ਕੋਲੇ ਨਹੀਂ ਕੰਮ ਕਰਾ ਸਕਦੇ? ਕੀ ਇਹਨਾਂ ਦੇ ਪਿੰਡ ਦੇ ਆਲੇ ਦੁਆਲੇ ਕੋਈ ਕੰਮ ਨਹੀਂ ਹੈਗਾ? 4 ਕਿਲੋਮੀਟਰ ਇਹਨਾਂ ਨੂੰ ਕਿਉਂ ਭੇਜਿਆ ਜਾ ਰਿਹਾ? ਇਹਨਾਂ ਦੀ ਮਾਨਸਿਕਤਾ ਖਰਾਬ ਆ, ਮਾਨਸਿਕਤਾ ਖਰਾਬ ਆ। ਇਹ ਦੇਖ ਲਓ, ਬਜ਼ੁਰਗ ਨੇ, ਬਜ਼ੁਰਗ ਕਿੰਨੀ ਦੂਰੋਂ ਚੱਲ ਕੇ ਆਉਂਦਾ, ਫਿਰ ਇੱਥੇ ਇਹ ਕੰਮ ਕਰਦੇ। ਸੈਕੰਡਲੀ, ਇਹਨਾਂ ਦੀ ਜਿਹੜੀ ਦਿਹਾੜੀ ਹੈ 322 ਰੁਪਏ ਹੈ। ਬੜੀ ਸ਼ਰਮ ਦੀ ਗੱਲ ਹੈ। ਮੰਤਰੀ ਕਰੋੜਾਂ ਰੁਪਏ ਲੈ ਰਹੇ ਨੇ ਐਂਡ ਏਸੀਆਂ ਦੇ ਵਿੱਚ ਘੁੰਮ ਰਿਹਾ, ਸ਼ਾਮ ਨੂੰ ਪਾਰਟੀ ਕਲੱਬਾਂ ਵਿੱਚ ਜਾਂਦੇ ਨੇ, ਤੇ ਲੇਕਿਨ ਨਰੇਗਾ ਦੇ ਮਜ਼ਦੂਰਾਂ ਦੀ ਇਹ ਦੇਖ ਲਓ ਉਹਨਾਂ ਦੀ ਹਾਲਤ, 322 ਰੁਪਏ।